ਮਿੰਟੂ ਜੀ, ਇੱਕ ਹੋਰ ਖਬਰ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਆ ਰਹੀ ਸੀ। ਨਜ਼ਰਬੰਦੀ ਨੂੰ ਲੈ ਕੇ ਇੱਕ ਸਮਾਂ ਦਿੱਤਾ ਸੀ ਹਾਈ ਕੋਰਟ ਨੇ ਕਿ 6 ਹਫ਼ਤੇ ਸ਼ਾਇਦ ਦਿੱਤਾ ਸੀ ਸਮਾਂ ਪਹਿਲਾਂ ਕਿ ਇਸ ਕੇਸ ਤੇ ਕੰਮ ਕਰੋ, ਪਰ ਉਸ ਤੇ ਕਹਿੰਦੇ ਕਿ ਬਹੁਤੀ ਰਿਪੋਰਟ ਅਜੇ ਤੱਕ ਪੇਸ਼ ਨਹੀਂ ਹੋਈ ਤੇ ਹੁਣ ਇੱਕ ਹਫ਼ਤੇ ਦਾ ਲਗਭਗ 20 ਜਨਵਰੀ ਤੱਕ ਦਾ ਟਾਈਮ ਫੇਰ ਦਿੱਤਾ ਕਿ ਰਿਕਾਰਡ ਇਕੱਠਾ ਕਰਕੇ ਲਿਆਓ, ਦੱਸੋ ਸਾਨੂੰ ਕਿੱਥੇ ਜੇ ਪਹੁੰਚ ਗਿਆ ਕੰਮ ਤੇ ਕਿੱਥੇ ਜੇ ਪਹੁੰਚ ਗਿਆ ਜਾਂ ਫਿਰ ਕਿਉਂ ਦੇਰੀ ਲੱਗ ਰਹੀ ਹੈ ਇਸ 'ਚ ਇੰਨਾ ਟਾਈਮ?
ਕਿਸ ਤੇ ਜੀ?
ਅੰਮ੍ਰਿਤਪਾਲ ਸਿੰਘ ਹੋਰਾਂ ਦੀ ਗੱਲ ਕਰ ਰਿਹਾ ਮੈਂ।
ਅੰਮ੍ਰਿਤਪਾਲ ਸਿੰਘ ਹਾਈ ਕੋਰਟ ਸੁਣਵਾਈ ਹੈ ਜਿਹੜੀ।
ਹਾਂਜੀ ਹਾਂਜੀ।
ਨਹੀਂ, ਦੇਖੋ, ਜਿਹੜੀ ਅੰਮ੍ਰਿਤਪਾਲ ਸਿੰਘ ਦੀ ਸੁਣਵਾਈ ਆ, ਅੰਮ੍ਰਿਤਪਾਲ ਸਿੰਘ ਦੀ ਸੁਣਵਾਈ ਦੇ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਸੀਗਾ ਨਾ ਕਿ ਭਾਈ ਇੰਨੇ ਹਫ਼ਤਿਆਂ ਦੇ ਵਿੱਚ ਤੁਸੀਂ ਇਹਦੇ ਤੇ ਕਰੋ।
ਹੂੰ। ਜੀ।
ਤਾਂ ਫਿਰ ਉਹਨਾਂ ਨੇ ਜਦੋਂ ਪਟੀਸ਼ਨ ਦਾਖਲ ਕਰ ਦਿੱਤੀ, ਤਾਂ ਉਹ ਹੁਣ ਜਿਹੜਾ ਸਮਾਂ ਦਿੱਤਾ ਹੈ ਸਰਕਾਰ ਨੂੰ ਜਵਾਬ ਦੇਣ ਵਾਸਤੇ ਕਿ ਪੈਰਾ ਵਾਈਜ਼ ਜਵਾਬ ਦਿਓ।
ਹੂੰ।
ਪੈਰਾ ਵਾਈਜ਼ ਜਵਾਬ ਕੀ ਆ ਕਿ ਜੋ ਤੁਹਾਡੇ ਕੋਲ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਉਹ ਤੀਸਰੀ NSA extension ਆ, ਉਹਦੇ ਜੋ ਵੀ ਆਧਾਰ ਨੇ ਮੂਲਭੂਤ, ਉਹਦੇ ਕਾਰਨ ਨੇ, ਉਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਤਫਸੀਲ ਪੂਰਵਕ ਬਿਆਨ ਕਰੋ, ਪੈਰਾ ਵਾਈਜ਼, ਬਿੰਦੂ ਵਾਈਜ਼।
ਜੀ। ਹੂੰ। ਜੀ। ਹੂੰ। ਜੀ।
ਤਾਂ ਹੁਣ ਇਹਨਾਂ ਨੂੰ ਜਵਾਬ ਦੇਣਾ ਪਊਗਾ ਤੇ ਉਹਦੇ ਵਿੱਚ ਵੀ ਸ਼ਾਇਦ ਮੁਕਰਰ ਕੀਤੀ ਹੈ, ਤੁਸੀਂ ਦੱਸ ਰਹੇ ਹੋ ਕਿ 20 ਨੂੰ ਸੁਣਵਾਈ ਹੋਣੀ ਆ ਦੁਬਾਰਾ।
ਹੂੰ।
ਅੱਛਾ ਦੇਖੋ, ਗੱਲ ਪਤਾ ਕੀ ਆ ਕਿ ਇਸ ਚੀਜ਼ ਨੂੰ ਕਹਿ ਲਓ ਪ੍ਰਸੰਗਕ ਬਣਾਉਣ ਵਾਸਤੇ ਜੋ ਪੰਜਾਬ ਸਰਕਾਰ ਕਹਿ ਰਹੀ ਹੈ ਉਹਨੂੰ ਸਾਰੇ ਤੱਥਾਂ ਦਾ ਉੱਥੇ ਬਿਊਰਾ ਦੇਣਾ ਪਊਗਾ, ਕਿਉਂਕਿ ਹੁਣ ਜਿਹੜਾ ਪਟੀਸ਼ਨ ਕਰਤਾ ਹੁੰਦਾ ਹੈ, ਪਟੀਸ਼ਨ ਕਰਤਾ ਨੇ ਆਪਣੀ ਪਟੀਸ਼ਨ ਦਾ ਗਰਾਊਂਡ ਤਿਆਰ ਕੀਤਾ ਕਿ ਵੇਖੋ ਜੀ, ਗੱਲ ਇਹ ਆ ਕਿ ਇਹ ਜਿਹੜੀ NSA ਦੀ ਐਕਸਟੈਂਸ਼ਨ ਹੈ ਤੀਸਰੀ, ਇਹ ਬਣਦੀ ਨਹੀਂ ਹੈ ਕਿ ਨਾ ਤੇ ਰਾਸ਼ਟਰ ਵਿਰੋਧੀ ਤੱਤਾਂ ਦੇ ਨਾਲ ਕੋਈ ਲਿੰਕ ਸਾਬਤ ਹੁੰਦਾ ਹੈ, ਨਾ ਕਿਸੇ ਨੂੰ ਫਿਜ਼ੀਕਲੀ ਕੋਈ ਨੁਕਸਾਨ ਦਾ ਅੰਦੇਸ਼ਾ ਹੈ।
ਹੂੰ। ਜੀ। ਹੂੰ। ਹੂੰ। ਜੀ। ਹੂੰ।
ਇਹ ਉਹਨਾਂ ਦਾ ਗਰਾਊਂਡ ਆ। ਹੁਣ ਉਹਨੂੰ ਕਾਊਂਟਰ ਮਤਲਬ ਕਿ ਹਰ ਤਰੀਕੇ ਨਾਲ, ਯਾਨੀ ਖੋਲ ਕੇ ਇਹਨਾਂ ਨੇ ਕਰਨਾ। ਤੇ ਉਹ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਪੰਜਾਬ ਸਰਕਾਰ ਸਪਸ਼ਟ ਤੌਰ ਤੇ ਕੁਝ ਪਹਿਲਾਂ ਤਾਂ ਰੌਂਚ ਨਹੀਂ ਸੀ, ਪਰ ਹੁਣ ਮੇਰੇ ਖਿਆਲ ਦੇ ਨਾਲ ਸਾਨੂੰ ਥੋੜਾ ਜਿਹਾ ਹੁਣ ਇਹਦੇ ਵਿੱਚ ਨਾ ਮੈਨੂੰ ਲੱਗਦਾ ਕਿ ਥੋੜਾ ਜਿਹਾ ਇੱਕ ਨਾ ਮੋੜਾ ਦੇ ਲੈਣਾ ਚਾਹੀਦਾ ਆਪਦੀ ਸੰਭਾਵਨਾ ਚ।
ਹੂੰ।
ਕਿਵੇਂ ਕਿ ਦੇਖੋ, ਸਿਆਸੀ ਜਿਹੜੇ ਸਮੀਕਰਨ ਹੁੰਦੇ ਨੇ ਨਾ, ਸਿਆਸੀ ਚੀਜ਼ਾਂ ਦੇ ਜਿਹੜੇ ਮਤਲਬ ਆਪਾਂ ਨੂੰ ਦਿਖਦੇ ਆ ਕਿ ਬਈ ਯਾਰ ਆ ਇਦਾਂ ਹੋ ਜਾਊਗਾ, ਆ ਇਦਾਂ ਹੋ ਜਾਊਗਾ, ਉਹ ਆਪਣੇ ਤੋਂ ਪਹਿਲਾਂ ਸਿਆਸਤਦਾਨਾਂ ਨੂੰ ਦਿਖੇ ਹੁੰਦੇ ਆ ਉਹ ਸਭ ਕੁਝ, ਕਿਉਂਕਿ ਉਹ ਇਸ ਖੇਡ ਦੇ ਖਿਡਾਰੀ ਆ।
ਹੂੰ। ਹੂੰ। ਥੋੜਾ ਅਗਾਊਂ ਸੋਚ ਕੇ। ਹੂੰ।
ਅਸੀਂ ਤਾਂ ਫਿਰ ਵੀ ਵਕਤ ਬੇਵਕਤ ਆਏ, ਸਮੇਂ ਦਰ ਸਮੇਂ ਆਏ, ਖਬਰਾਂ ਕੀਤੀਆਂ, ਚੱਲ ਗਏ, ਖਬਰਾਂ ਦੀ ਤਿਆਰੀ ਲਈ ਕੋਈ ਅੱਧਾ ਘੰਟਾ ਘੰਟਾ ਲਾ ਲਿਆ, ਵਿਸ਼ੇਸ਼ ਖਬਰ ਤੇ ਕੋਈ ਜ਼ੋਰ ਦੇ ਲਿਆ।
ਹੂੰ।
ਸਾਡਾ ਮਤਲਬ ਕਿ ਠੀਕ ਹੈ, ਸਾਡਾ ਕੋਈ ਸਿਆਸੀ ਪੇਸ਼ਾ ਥੋੜੀ ਹੈ,
ਉੱਥੇ ਬਾਕੀ ਦਿਮਾਗ ਵੀ ਬਹੁਤ ਸਾਰੇ ਮਿਲੇ ਹੁੰਦੇ ਆ ਨਾ।
ਉਹਨਾਂ ਦਾ ਤਾਂ ਆਲ ਟਾਈਮ ਪੇਸ਼ਾ ਹੈ ਨਾ ਉਹ।
ਹੂੰ।
ਪੇਸ਼ਾ ਹੀ ਕਹਾਂਗੇ ਆਪਾਂ, ਆਲ ਟਾਈਮ ਹੀ ਕਿੱਤਾ ਉਹਨਾਂ ਦਾ, ਤਾਂ ਉਹ ਆਪਣੇ ਤੋਂ ਪਹਿਲਾਂ ਇਹਨਾਂ ਚੀਜ਼ਾਂ ਨੂੰ ਸੋਚਦੇ ਆ, ਇਹਨਾਂ ਚੀਜ਼ਾਂ ਨੂੰ ਭਾਂਸਦੇ ਆ, ਇਹਨਾਂ ਚੀਜ਼ਾਂ ਦਾ ਪਤਾ ਲਾ ਲੈਂਦੇ ਆ।
ਜੀ ਜੀ <laughs> ਬਿਲਕੁਲ। ਹੂੰ।
ਤਾਂ ਅਸਲ 'ਚ ਕੀ ਆ ਕਿ ਫਰਜ਼ ਕਰੋ ਹੁਣ ਮੈਂ ਮਤਲਬ ਕਿ ਜਿਹੜੀ ਗੱਲ ਤੇ ਆ ਰਿਹਾ ਕਿ ਜੇ ਮੰਨ ਲਓ ਅੱਜ ਦੀ ਤਰੀਕ 'ਚ ਦੇਖੀਏ ਤਾਂ ਸਪਸ਼ਟ ਹੈ ਕਿ ਇਸ ਵੇਲੇ ਆਮ ਆਦਮੀ ਪਾਰਟੀ ਨੂੰ ਇੱਕੋ ਗੁੰਜਾਇਸ਼ ਨਜ਼ਰ ਆਉਂਦੀ ਆ ਕਿ ਜੇ ਅਕਾਲੀ ਦਲ ਬਾਦਲ ਤੇ ਭਾਜਪਾ ਦਾ ਗੱਠਜੋੜ ਨਹੀਂ ਹੁੰਦਾ, ਠੀਕ ਹੈ ਜੀ, ਉਸ ਸੂਰਤ ਦੇ ਵਿੱਚ ਕੀ ਆ ਕਿ ਚਲੋ ਅੰਦਰ ਖਾਤੇ ਬਤੇਰਾ ਕੁਛ ਹੋ ਜਾਂਦਾ ਕਿ ਯੂਪੀ 'ਚ ਕੁਝ ਸਹਿਮਤੀ ਬਣ ਜਾਊਗੀ ਕਿਉਂਕਿ ਇਲੈਕਸ਼ਨ ਹੈ ਬਰੋਬਰ ਯੂਪੀ, ਠੀਕ ਹੈ, ਤੇ ਕਰ ਕਰਾ ਕੇ ਇੱਥੋਂ ਆਪਾਂ ਕੁਛ ਨਾ ਕੁਛ ਕਰ ਸਕਦੇ।
ਜੀ। ਹੂੰ। ਹੂੰ। ਜੀ। ਜੀ।
ਤੇ ਮੈਂ ਤੁਹਾਨੂੰ ਬਹੁਤ ਪਹਿਲਾਂ ਕਿਹਾ ਸੀਗਾ ਕਿ ਦਿੱਲੀ ਵਾਲਿਆਂ ਦੀ ਜਿਹੜੀ ਦਿੱਲੀ ਦੀ ਲੀਡਰਸ਼ਿਪ ਆ ਜੋ ਪੰਜਾਬ ਦੇ ਵਿੱਚ ਕੰਮ ਕਰਦੀ ਆ, ਉਹਨਾਂ ਦਾ ਟਾਰਗੇਟ ਇਹ ਆ ਕਿ 30 ਤੋਂ 40 ਵਾਲੀ ਲਾਈਨ ਤੱਕ ਤਾਂ ਪਹੁੰਚੋ, ਮੁੱਢਲੀ ਦੌੜ ਤੁਹਾਡੀ ਇੱਥੋਂ ਤੱਕ ਹੋਣੀ ਚਾਹੀਦੀ ਆ ਕਿ ਸਰਕਾਰ ਬਣਨ ਤੋਂ ਸਪਸ਼ਟ ਬਹੁਮਤ ਤੋਂ ਸਾਰਿਆਂ ਨੂੰ ਰੋਕ ਦਿਓ।
ਹੂੰ। ਜੀ। ਹੂੰ ਹੂੰ। ਜੀ।
ਪਰ ਜੇ ਅਕਾਲੀ ਭਾਜਪਾ ਦਾ ਗੱਠਜੋੜ ਹੁੰਦਾ ਹੈ ਤਾਂ ਸਮੀਕਰਨ ਪ੍ਰਭਾਵਿਤ ਹੋ ਸਕਦੇ।
ਹੂੰ। ਹੁੰਦੇ ਆ।
ਫਿਰ ਇਹ ਇਸ ਤੋਂ ਹੀ ਤੁਹਾਨੂੰ ਇੱਕ ਸੰਭਾਵਨਾ ਹੋਰ ਲੱਭਦੀ ਹੈ ਕਿ ਕੱਲ੍ਹ ਨੂੰ ਕਿਤੇ ਇਹਨਾਂ ਦਾ ਸੌਫਟ ਰੁਖ ਨਾ ਹੋ ਜਾਵੇ ਕਿ ਚਲੋ ਕਹਿਣ ਵੀ ਲਿਆਓ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਆਉਣ ਦਿਓ, ਜਾਂ ਮਤਲਬ ਕਿ ਪੰਜਾਬ ਸਰਕਾਰ ਬੰਨੀ ਉਹ ਰਾਹਤ ਦਵਾ ਦਿਓ ਕਿ ਬਾਈ ਜੀ ਸਾਡੇ ਵੱਲੋਂ ਠੀਕ ਹੈ ਕਿ NSA ਜਿਹੜੀ ਸੀਗੀ ਬਾਈ ਇੰਨੀ ਕੁ ਲਾਗੂ ਕਰਨੀ ਜ਼ਰੂਰੀ ਸੀ, ਹੁਣ ਕੋਈ ਹੈ ਨਹੀਂ, ਤਾਂ ਇੰਨੇ ਨਾਲ ਮਤਲਬ ਕਿ ਉਹਨਾਂ ਨੂੰ ਸਿਆਸੀ ਪਿੱਚ ਤੇ ਖੁੱਲ੍ਹ ਕੇ ਖੇਡਣ ਦਿਓ।
ਹੂੰ। ਹੂੰ। ਜੀ।
ਉਹਦਾ ਨੁਕਸਾਨ ਕਿਹਨੂੰ ਹੋਣਾ?
ਹੂੰ।
ਉਹਦਾ ਨੁਕਸਾਨ ਹੋਏਗਾ ਉਸ ਸੂਰਤ 'ਚ ਅਕਾਲੀ ਦਲ ਬਾਦਲ ਨੂੰ ਸਭ ਤੋਂ ਵੱਡਾ।
ਬਿਲਕੁਲ। ਹੂੰ। ਹਾਂ, ਇਹ ਇਸ ਪੱਖ ਤੋਂ ਸੋਚਿਆ ਜਾ ਸਕਦਾ ਹੈ ਜੀ।
ਠੀਕ ਹੈ ਨਾ ਜੀ, ਇਹ ਸਿਆਸੀ ਸੰਭਾਵਨਾਵਾਂ ਨੇ। ਮਤਲਬ ਆਪਾਂ ਜਦੋਂ ਸੰਭਾਵਨਾਵਾਂ ਦੀ ਬਣਤਰ ਦੀ ਗੱਲ ਕਰਦੇ ਹਾਂ ਤਾਂ ਇੱਕ ਤਾਂ ਸਾਡੇ ਸਾਹਮਣੇ ਹੈ ਹੀ ਆ ਇਹ ਸਿਆਸੀ ਤਾਸ਼ ਦੇ ਪੱਤਿਆਂ ਦੀ ਉਹ ਇਮਾਰਤ ਬਣੀ ਹੋਈ ਹੈ, ਪਰ ਉਹ ਇੱਕ ਪੱਤਾ ਨਿਕਲਦਾ ਤੇ ਦੂਜਾ ਸਾਰਾ ਹੀ ਮਹਿਲ ਢਾਊਗਾ ਨਾ, ਤਾਂ ਉਸ ਸੂਰਤ 'ਚ ਫੇਰ ਪੱਤਾ ਖੜਾ ਕਰਕੇ ਕਿਹੜੇ ਪੱਤੇ ਤੋਂ ਕੀ ਅੱਗੇ ਤੋਰਿਆ ਜਾਂਦਾ ਹੈ, ਇਹ ਕਹਾਣੀ ਹੈ ਨਾ, ਸੰਭਾਵਨਾਵਾਂ ਨੇ।
ਹੂੰ। ਹੂੰ। ਜੀ ਜੀ। ਹੂੰ। ਹੂੰ। ਜੀ ਜੀ ਜੀ।
ਤਾਂ ਇਹ ਹੁਣ ਦੇਖਣਾ ਜ਼ਰੂਰੀ ਹੋਏਗਾ ਕਿ ਜਿਹੜੀ 20 ਜਨਵਰੀ ਨੂੰ ਸੁਣਵਾਈ ਹੋਏਗੀ, ਕੀ ਪੰਜਾਬ ਸਰਕਾਰ ਉਹਦੇ ਵਿੱਚ ਉਸੇ ਤਰ੍ਹਾਂ ਦਾ ਹੀ ਰੁਖ ਰੱਖਦੀ ਹੈ, ਕਿਉਂਕਿ ਉਹਨਾਂ ਨੇ ਹਵਾਲਾ ਦਿੱਤਾ ਹੋਇਆ ਜਿਹਦੇ ਵਿੱਚ ਖਾਸ ਤੌਰ ਤੇ ਤੁਸੀਂ ਹਰੀ ਨੌ ਦਾ ਕਤਲ ਦੇਖੋਗੇ ਉਹਦਾ ਤੇ ਨਾਲ ਗੈਂਗਸਟਰਾਂ ਦਾ ਇਹ ਸਾਰਾ ਲਿੰਕ ਦਿੱਤਾ ਹੋਇਆ ਹੈ ਵੀ ਯਾਨੀ ਇਹਨਾਂ ਦਾ ਜੋ ਦੇਸ਼ ਵਿਰੋਧੀ ਤੱਤ ਨੇ, ਦੇਸ਼ ਵਿਰੋਧੀ ਤਾਕਤਾਂ ਨੇ, ਕਿ ਉਹਨਾਂ ਦਾ ਸਾਰਾ ਤਾਲਮੇਲ ਹੈ, ਕਿ ਉਸੇ ਚੀਜ਼ ਤੇ ਹੀ ਘੁੰਮੂਗੀ ਗੇਮ।
ਹੂੰ। ਹਾਂਜੀ, ਬਿਲਕੁਲ। ਜੀ।
ਜਾਂ ਮੈਂ ਜਿਵੇਂ ਕਿਹਾ ਕਿ ਇਹ ਆਪਣੀਆਂ ਕਿਆਸ ਅਰਾਈਆਂ ਹੁੰਦੀਆਂ, ਕਿਆਫੇ ਹੁੰਦੇ ਆ ਕਿ ਕਈ ਵਾਰ ਸਿਆਸਤ ਨੂੰ ਲੋੜ ਹੁੰਦੀ ਹੈ ਤਾਂ ਉਹਦੇ ਵਿੱਚ ਸਟੈਂਸ ਜਾਂ ਉਹਦੇ ਵਿੱਚ ਸਟੈਂਡ ਜਿਹੜੇ ਬਦਲ ਵੀ ਜਾਂਦੇ ਆ ਜੀ, ਇਹਨਾਂ ਦੇ ਨਾਲ ਸਮੀਕਰਨ ਵੀ ਬਦਲਦੇ ਆ।
ਹੂੰ। ਜੀ। ਬਿਲਕੁਲ ਬਿਲਕੁਲ। ਚਲੋ ਇਹ ਤੇ ਹੁਣ ਇੰਤਜ਼ਾਰ ਕਰਨਾ ਪਏਗਾ ਤੇ ਬਾਕੀ ਪਤਾ ਲੱਗੇਗਾ ਬਈ ਕੀ ਹੁੰਦਾ ਹੈ। ਗਿੱਲ ਸਾਹਿਬ ਕਹਿ ਰਹੇ ਨੇ ਕਿ ਜਦੋਂ ਤੱਕ ਅਮਿਤ ਸ਼ਾਹ ਨਹੀਂ ਚਾਹੁੰਦੇ ਉਦੋਂ ਤੱਕ ਅੰਮ੍ਰਿਤਪਾਲ ਸਿੰਘ ਦਾ ਬਾਹਰ ਆਉਣਾ ਔਖਾ ਹੈ ਕਹਿੰਦੇ।
ਹਾਂ, ਫਿਰ ਉਹ ਉਸ ਚੀਜ਼ ਨੂੰ ਫੇਰ ਇੱਕ ਸੰਭਾਵਨਾ ਜੋੜ ਲਓ।
ਹੂੰ।
ਤੇ ਆਪਾਂ ਕਹਿ ਤਾਂ ਦਿੱਤਾ ਕਿ ਕੁਝ ਚੀਜ਼ਾਂ ਸਿਆਸੀ ਤੌਰ ਤੇ ਅੰਦਰ ਖਾਤੇ ਸਹਿਮਤ ਹੋ ਜਾਂਦੀਆਂ ਨੇ, ਕੁਝ ਚੀਜ਼ਾਂ ਤੇ ਸਹਿਮਤੀ ਹੋ ਜਾਂਦੀ ਆ ਕਿ ਇੱਕ ਥਾਂ ਤੇ ਤੁਸੀਂ ਸਾਡੇ ਤੋਂ ਬੈਨੀਫਿਟ ਲੈ ਲਓ, ਇੱਕ ਥਾਂ ਤੇ ਅਸੀਂ ਤੁਹਾਨੂੰ ਦੇ ਦਿੰਨੇ ਆ।
ਜੀ। ਹੂੰ। ਹਾਂ ਬਿਲਕੁਲ।
ਕੀ ਉਹਨੂੰ ਬੋਲਦੇ ਹੁੰਦੇ ਆ ਅੰਗਰੇਜ਼ੀ ਚ ਗਿਵ ਐਂਡ ਟੇਕ, ਹਨਾ?
ਹਾਂਜੀ, ਇੱਕ ਹੱਥ ਲੈ ਤੇ ਇੱਕ ਹੱਥ ਦੇ ਵਾਲਾ ਕੰਮ ਪੰਜਾਬੀ 'ਚ ਵੀ।
ਹਾਂਜੀ, ਫਿਰ ਉਹ ਉਸ ਚੀਜ਼ ਨੂੰ ਵੀ ਦੇਖ ਲਓ।
ਮਿੰਟੂ ਜੀ, ਇੱਕ ਹੋਰ ਖਬਰ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਆ ਰਹੀ ਸੀ। ਨਜ਼ਰਬੰਦੀ ਨੂੰ ਲੈ ਕੇ ਇੱਕ ਸਮਾਂ ਦਿੱਤਾ ਸੀ ਹਾਈ ਕੋਰਟ ਨੇ ਕਿ 6 ਹਫ਼ਤੇ ਸ਼ਾਇਦ ਦਿੱਤਾ ਸੀ ਸਮਾਂ ਪਹਿਲਾਂ ਕਿ ਇਸ ਕੇਸ ਤੇ ਕੰਮ ਕਰੋ, ਪਰ ਉਸ ਤੇ ਕਹਿੰਦੇ ਕਿ ਬਹੁਤੀ ਰਿਪੋਰਟ ਅਜੇ ਤੱਕ ਪੇਸ਼ ਨਹੀਂ ਹੋਈ ਤੇ ਹੁਣ ਇੱਕ ਹਫ਼ਤੇ ਦਾ ਲਗਭਗ 20 ਜਨਵਰੀ ਤੱਕ ਦਾ ਟਾਈਮ ਫੇਰ ਦਿੱਤਾ ਕਿ ਰਿਕਾਰਡ ਇਕੱਠਾ ਕਰਕੇ ਲਿਆਓ, ਦੱਸੋ ਸਾਨੂੰ ਕਿੱਥੇ ਜੇ ਪਹੁੰਚ ਗਿਆ ਕੰਮ ਤੇ ਕਿੱਥੇ ਜੇ ਪਹੁੰਚ ਗਿਆ ਜਾਂ ਫਿਰ ਕਿਉਂ ਦੇਰੀ ਲੱਗ ਰਹੀ ਹੈ ਇਸ 'ਚ ਇੰਨਾ ਟਾਈਮ।
ਕਿਸ ਤੇ ਜੀ?
ਅੰਮ੍ਰਿਤਪਾਲ ਸਿੰਘ ਹੋਰਾਂ ਦੀ ਗੱਲ ਕਰ ਰਿਹਾ ਮੈਂ।
ਅੰਮ੍ਰਿਤਪਾਲ ਸਿੰਘ ਹਾਈ ਕੋਰਟ ਸੁਣਵਾਈ ਹੈ ਜਿਹੜੀ।
ਹਾਂਜੀ।
ਨਹੀਂ, ਦੇਖੋ, ਜਿਹੜੀ ਅੰਮ੍ਰਿਤਪਾਲ ਸਿੰਘ ਦੀ ਸੁਣਵਾਈ ਆ, ਅੰਮ੍ਰਿਤਪਾਲ ਸਿੰਘ ਦੀ ਸੁਣਵਾਈ ਦੇ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਸੀਗਾ ਨਾ ਕਿ ਭਾਈ ਇੰਨੇ ਹਫ਼ਤਿਆਂ ਦੇ ਵਿੱਚ ਤੁਸੀਂ ਇਹਦੇ ਤੇ ਕਰੋ।
ਹੂੰ। ਜੀ।
ਤਾਂ ਫਿਰ ਉਹਨਾਂ ਨੇ ਜਦੋਂ ਪਟੀਸ਼ਨ ਦਾਖਲ ਕਰ ਦਿੱਤੀ, ਤਾਂ ਉਹ ਹੁਣ ਜਿਹੜਾ ਸਮਾਂ ਦਿੱਤਾ ਹੈ ਸਰਕਾਰ ਨੂੰ ਜਵਾਬ ਦੇਣ ਵਾਸਤੇ ਕਿ ਪੈਰਾ ਵਾਈਜ਼ ਜਵਾਬ ਦਿਓ।
ਹੂੰ।
ਪੈਰਾ ਵਾਈਜ਼ ਜਵਾਬ ਕੀ ਆ ਕਿ ਜੋ ਤੁਹਾਡੇ ਕੋਲ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਉਹ ਤੀਸਰੀ NSA extension ਆ, ਉਹਦੇ ਜੋ ਵੀ ਆਧਾਰ ਨੇ ਮੂਲਭੂਤ, ਉਹਦੇ ਕਾਰਨ ਨੇ, ਉਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਤਫਸੀਲ ਪੂਰਵਕ ਬਿਆਨ ਕਰੋ, ਪੈਰਾ ਵਾਈਜ਼, ਬਿੰਦੂ ਵਾਈਜ਼।
ਜੀ। ਹੂੰ। ਜੀ। ਹੂੰ। ਜੀ।
ਤਾਂ ਹੁਣ ਇਹਨਾਂ ਨੂੰ ਜਵਾਬ ਦੇਣਾ ਪਊਗਾ ਤੇ ਉਹਦੇ ਵਿੱਚ ਵੀ ਸ਼ਾਇਦ ਮੁਕਰਰ ਕੀਤੀ ਹੈ, ਤੁਸੀਂ ਦੱਸ ਰਹੇ ਹੋ ਕਿ 20 ਨੂੰ ਸੁਣਵਾਈ ਹੋਣੀ ਆ ਦੁਬਾਰਾ।
ਹੂੰ।
ਅੱਛਾ ਦੇਖੋ, ਗੱਲ ਪਤਾ ਕੀ ਆ?